ਦੇਖੋ, ਸਰਕਾਰ ਬਿਆਨ ਦੇ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਆ। ਅਸੀਂ ਕੋਈ ਉੱਥੇ ਹਥਿਆਰਬੰਦ ਸੰਘਰਸ਼ ਲੜ ਰਹੇ ਸੀ? ਸਾਡੀ ਲੜਾਈ ਕੇਂਦਰ ਨਾਲ ਆ। ਅਸੀਂ ਕੇਂਦਰ ਨੂੰ ਮੰਗਾਂ ਸਾਡੀਆਂ ਮੰਨੀਆਂ ਹੋਈਆਂ ਲਾਗੂ ਕਰਵਾਉਣ ਲਈ ਦਿੱਲੀ ਵੱਲ ਵਧ ਰਹੇ ਸੀ, ਤਾਂ ਕੇਂਦਰ ਸਰਕਾਰ ਨੇ ਸਾਡੇ ਅੱਗੇ ਕੰਧਾਂ ਕੱਢ ਕੇ ਸਾਨੂੰ ਰੋਕਿਆ। ਪੰਜਾਬ ਦੀ ਕਿਸਾਨੀ ਨੂੰ ਬਚਾਉਣ ਲਈ ਇਹ ਸੱਤਾ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਸਾਡੇ ਦੋ ਹਜ਼ਾਰ ਉੱਨੀ ਦੇ ਵਿੱਚ, ਅਠਾਰਾਂ ਦੇ ਵਿੱਚ ਚੀਮੇ ਮੰਡੀ ਸਾਡੇ ਧਰਨੇ ਦੇ ਵਿੱਚ, ਉੱਥੇ ਚੀਮੇ ਮੰਡੀ ਦੇ ਵਿੱਚ ਇਹ ਕਹਿੰਦੇ ਸੀ ਕਿ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਕਿਸਾਨਾਂ ਨੂੰ ਮਿਲਣੀ ਚਾਹੀਦੀ ਆ। ਵਿਰੋਧੀ ਧਿਰ ਨੂੰ ਇਹ ਕਹਿੰਦੇ ਸੀ, ਕਹਿੰਦੇ ਜੀ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ। ਸੋ ਸਾਡੇ ਧਰਨਿਆਂ ਦੇ ਵਿੱਚੋਂ ਉੱਠੀ ਹੋਈ ਪਾਰਟੀ, ਇਹਨਾਂ ਦੇ ਬਾਨਵੇਂ ਜਿੱਤੇ ਮੁੱਖ ਮੰਤਰੀ ਸਾਹਿਬ ਨੇ ਸਾਡੇ ਕੇਂਦਰ ਸਰਕਾਰ ਨਾਲ ਮੀਟਿੰਗ ਤੋਂ ਬਾਅਦ ਮੋਹਾਲੀ ਦੇ ਵਿੱਚ ਸਾਡੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ। ਉਹ ਕੋਈ ਕਿਸਾਨ ਪੱਖੀ ਗੱਲ ਆ? ਸੋ ਮੈਂ ਕਹਿਣਾ ਚਾਹਣਾ ਕਿ ਦੇਖੋ, ਮੁੱਖ ਮੰਤਰੀ ਸਾਹਿਬ ਨੂੰ ਜੇਕਰ ਸੱਚੀ ਕਿਸਾਨ ਪੱਖੀ ਆ ਤਾਂ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੀ ਖਾਤਰ ਲੜਾਈ ਦੇਣੀ ਚਾਹੀਦੀ ਸਾਡੇ ਨਾਲ, ਜੇ ਪੰਜਾਬ ਨੂੰ ਬਚਾਉਣਾ। ਸੋ ਇਹ ਪੰਜਾਬ ਨੂੰ ਜਥੇਬੰਦੀਆਂ ਨਾਲ ਦੁਸ਼ਮਣੀ ਨਹੀਂ ਆਪਸ ਵਿੱਚ, ਸਾਡੀ ਵਿਚਾਰਧਾਰਾ ਵਖਰੇਵੇਂ ਆ, ਵਿਚਾਰਧਾਰਾ ਦੇ ਵਖਰੇਵੇਂ ਆ। ਆਗੂ ਜਦੋਂ ਹੁਣ ਸਾਡੇ ਆਗੂ ਬਾਹਰ ਆਉਣਗੇ ਜਾਂ ਜਿਹੜੇ ਆਗੂ ਬਾਹਰ ਆ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ, ਤਿੰਨ ਫੋਰਮ ਹੈ, ਤਿੰਨਾਂ ਫੋਰਮਾਂ ਦੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਐਡੀ ਜ਼ਬਰ ਕਰ ਰਹੀ ਸਰਕਾਰ ਦੇ ਖਿਲਾਫ ਵੱਡਾ ਐਕਸ਼ਨ ਖੜਾ ਹੋ ਸਕਦਾ। ਸਾਨੂੰ ਪਤਾ ਵੀ ਪਟਿਆਲਾ ਰਜਿੰਦਰਾ ਹਸਪੀਟਲ ਦੇ ਵਿੱਚ ਉਹਨਾਂ ਨੂੰ ਡਿਟੇਨ ਕੀਤਾ ਸੀਗਾ ਕੱਲ। ਉਹਨਾਂ ਨੇ ਜਗ੍ਹਾ ਬਦਲਦੀ ਰਹਿੰਦੀ ਆ ਸਰਕਾਰ, ਤਾਂ ਉਹਨਾਂ ਨੇ ਜਿਹੜਾ ਪਾਣੀ ਤੱਕ ਦਾ ਤਿਆਗ ਕੀਤਾ। ਮਰਨ ਵਰਤ ਤਾਂ ਜਾਰੀ ਹੈ ਨਾ ਉਹਨਾਂ ਦਾ, ਪਾਣੀ ਵੀ ਛੱਡ। ਰੋਜ਼ ਭਾਰਤ ਦੇ ਵਿੱਚ ਚਾਰ ਹਜ਼ਾਰ ਕਿਸਾਨ ਖੇਤਾਂ ਦੇ ਵਿੱਚੋਂ ਹੱਥ ਖੜਾ ਕਰਕੇ ਜਾ ਰਿਹਾ ਹੈ। ਜਿਹੜੀ ਗੱਲ ਸਰਕਾਰ ਘਵਾਉਣਾ ਚਾਹੁੰਦੀ ਸੀ ਨਾ ਵੀ ਖੇਤੀ ਘਾਟੇਮੰਦ ਸੌਦਾ, ਤਾਂ ਚਾਰ ਹਜ਼ਾਰ ਕਿਸਾਨ ਅੱਜ ਹਰ ਰੋਜ਼ ਖੇਤਾਂ ਦੇ ਵਿੱਚੋਂ ਹੱਥ ਖੜਾ ਕਰਕੇ ਜਾ ਰਿਹਾ।
ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਪਰ ਜੋ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਜਿਹੜਾ ਹੈ ਰੋਸ ਜ਼ਾਹਰ ਕੀਤਾ ਜਾ ਰਿਹਾ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਆਗੂ ਜਤਿੰਦਰ ਸਿੰਘ ਭਿੰਡਰ ਮੌਜੂਦ ਨੇ। ਭਿੰਡਰ ਸਾਹਿਬ, ਲਗਾਤਾਰ ਵਿਰੋਧ ਹੋ ਰਿਹਾ ਹੈਗਾ, ਅੱਜ ਮੀਟਿੰਗ ਵੀ ਰੱਖੀ ਗਈ ਹੈਗੀ ਹੈ। ਸਰਕਾਰ ਕਿਤੇ ਨਾ ਕਿਤੇ ਦੂਜੇ ਪਾਸੇ ਪੱਖ ਆਪਣਾ ਇਹੀ ਦੇ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਆ, ਕਿਸਾਨ ਸਾਡੇ ਭਰਾ ਨੇ, ਅਸੀਂ ਜੋ ਵੀ ਕੀਤਾ ਹੈ, ਕਾਰਵਾਈ ਹੋਈ ਹੈ ਜਿਹੜੀ, ਉਹ ਜੋ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਸੀ ਉਹ ਚੀਜ਼ਾਂ ਨੂੰ ਵੇਖਦੇ ਹੋਏ ਕੀਤੀ ਗਈ।
ਦੇਖੋ, ਸਰਕਾਰ ਬਿਆਨ ਦੇ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਆ। ਅਸੀਂ ਕੋਈ ਉੱਥੇ ਹਥਿਆਰਬੰਦ ਸੰਘਰਸ਼ ਲੜ ਰਹੇ ਸੀ? ਸਾਡੀ ਲੜਾਈ ਕੇਂਦਰ ਨਾਲ ਆ। ਅਸੀਂ ਕੇਂਦਰ ਨੂੰ ਮੰਗਾਂ ਸਾਡੀਆਂ ਮੰਨੀਆਂ ਹੋਈਆਂ ਲਾਗੂ ਕਰਵਾਉਣ ਲਈ ਦਿੱਲੀ ਵੱਲ ਵਧ ਰਹੇ ਸੀ, ਤਾਂ ਕੇਂਦਰ ਸਰਕਾਰ ਨੇ ਸਾਡੇ ਅੱਗੇ ਕੰਧਾਂ ਕੱਢ ਕੇ ਸਾਨੂੰ ਰੋਕਿਆ। ਅਸੀਂ ਸ਼ਾਂਤਮਈ ਬਿਨਾਂ ਕਿਸੇ ਸੜਕ ਰੋਕੇ, ਅਸੀਂ ਨਹੀਂ ਨਾ ਸੜਕ ਰੋਕੀ, ਸੜਕ ਤਾਂ ਹਰਿਆਣਾ ਪੁਲਿਸ ਨੇ ਰੋਕੀ ਆ, ਕੇਂਦਰ ਨੇ ਰੋਕੀ ਆ। ਸਾਡੇ ਕਿਸਾਨ ਸੜਕ ਤੇ ਬੈਠੇ ਆ, ਲੰਮੇ ਸਮੇਂ ਤੋਂ ਅਸੀਂ ਲੜਾਈ ਲੜ ਰਹੇ ਆ। ਜਿਹੜੇ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਲਈ ਇਹ ਸੱਤਾ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਸਾਡੇ ਦੋ ਹਜ਼ਾਰ ਉੱਨੀ ਦੇ ਵਿੱਚ, ਅਠਾਰਾਂ ਦੇ ਵਿੱਚ ਚੀਮੇ ਮੰਡੀ ਸਾਡੇ ਧਰਨੇ ਦੇ ਵਿੱਚ, ਉੱਥੇ ਚੀਮੇ ਮੰਡੀ ਦੇ ਵਿੱਚ ਇਹ ਕਹਿੰਦੇ ਸੀ ਕਿ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਕਿਸਾਨਾਂ ਨੂੰ ਮਿਲਣੀ ਚਾਹੀਦੀ ਆ। ਵਿਰੋਧੀ ਧਿਰ ਨੂੰ ਇਹ ਕਹਿੰਦੇ ਸੀ, ਕਹਿੰਦੇ ਜੀ ਐਮਐਸਪੀ ਗਰੰਟੀ ਕਾਨੂੰਨ ਬਣਨਾ ਚਾਹੀਦਾ। ਸੋ ਸਾਡੇ ਧਰਨਿਆਂ ਦੇ ਵਿੱਚੋਂ ਉੱਠੀ ਹੋਈ ਪਾਰਟੀ, ਇਹਨਾਂ ਦੇ ਬਾਨਵੇਂ ਜਿੱਤੇ ਮੁੱਖ ਮੰਤਰੀ ਸਾਹਿਬ ਨੇ ਸਾਡੇ ਕੇਂਦਰ ਸਰਕਾਰ ਨਾਲ ਮੀਟਿੰਗ ਤੋਂ ਬਾਅਦ ਮੋਹਾਲੀ ਦੇ ਵਿੱਚ ਸਾਡੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ। ਉਹ ਕੋਈ ਕਿਸਾਨ ਪੱਖੀ ਗੱਲ ਹੈ ਇਹਨਾਂ ਦੀ?
ਤਾਂ ਨਾਲ ਦੀ ਨਾਲ ਸ਼ਾਮ ਨੂੰ ਇਹਨਾਂ ਨੇ ਆਦੇਸ਼ ਦਿੱਤੇ ਵੀ ਜਿੰਨੇ ਵੀ ਖਨੌਰੀ, ਸ਼ੰਭੂ, ਰਤਨਪੁਰਾ, ਸੌਰੀ ਰਤਨਪੁਰਾ ਨਹੀਂ, ਸ਼ੰਭੂ ਤੇ ਖਨੌਰੀ ਦੇ ਕਿਸਾਨ ਬੈਠੇ ਆ, ਉਹਨਾਂ ਨੂੰ ਗ੍ਰਿਫਤਾਰ ਕਰੋ, ਧਰਨਾ ਚੁਕਵਾਓ। ਜਬਰੀ ਸਾਡੇ ਕਿਸਾਨਾਂ ਤੇ ਲਾਠੀ ਚਾਰਜ ਕਰਕੇ ਸਾਡੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਥੇ ਹੀ ਹੱਦ ਨਹੀਂ, ਇਹਨਾਂ ਦੇ ਐਮਐਲਏ ਦੀਆਂ ਵੀਡੀਓ ਆ ਰਹੀਆਂ ਕਿ ਇਹਨਾਂ ਦੇ ਐਮਐਲਏ ਸਾਹਿਬ ਨੇ ਸਾਡੀਆਂ ਟਰਾਲੀਆਂ ਚੋਰੀ ਕਰਕੇ ਘਰੇ ਲਾ ਲਈਆਂ। ਐਡੀ ਗਿਰੀ ਹਰਕਤ ਤੇ ਗਿਰੀ ਸਰਕਾਰ। ਇਹਨਾਂ ਦੀ ਚਹੇਤਿਆਂ ਨੇ ਸਾਡੇ ਮੋਰਚੇ ਦੇ ਵਿੱਚੋਂ ਯਾਰ ਫਰਿੱਜਾਂ, ਕੂਲਰ, ਏਸੀ ਵਗੈਰਾ ਤਿਲ ਤਿਲ ਕਰਕੇ ਅਸੀਂ ਪੈਸਾ ਫੰਡ ਆ ਜਿਹੜਾ ਪਿੰਡਾਂ ਦੇ ਵਿੱਚੋਂ ਇਕੱਠਾ ਕਰਕੇ ਲਿਆ ਸੀ, ਸਾਰੇ ਦਾ ਸਾਰਾ ਸਮਾਨ ਸਾਡਾ ਚੋਰੀ ਕਰ ਲਿਆ। ਅੱਜ ਜੇ ਇਮਾਨਦਾਰੀ ਨਾਲ ਇਨਵੈਸਟੀਗੇਸ਼ਨ ਕਰਾ ਲੈਣ ਨਾ ਪੰਜਾਬ ਸਰਕਾਰ, ਤਾਂ ਬਹੁਤ ਸਾਰਾ ਸਮਾਨ ਇਹਨਾਂ ਦੇ ਐਮਐਲਏ ਦੇ ਘਰੋਂ ਹੀ ਮਿਲ ਜਾਣਾ। ਐਡੀ ਕੁ ਗਿਰੀ ਹੋਈ ਸਰਕਾਰ ਆ। ਸੋ ਮੈਂ ਕਹਿਣਾ ਚਾਹਣਾ ਕਿ ਦੇਖੋ, ਮੁੱਖ ਮੰਤਰੀ ਸਾਹਿਬ ਨੂੰ ਜੇਕਰ ਸੱਚੀ ਕਿਸਾਨ ਪੱਖੀ ਆ ਤਾਂ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੀ ਖਾਤਰ ਲੜਾਈ ਦੇਣੀ ਚਾਹੀਦੀ ਸਾਡੇ ਨਾਲ ਜੇ ਪੰਜਾਬ ਨੂੰ ਬਚਾਉਣਾ। ਸੋ ਇਹ ਪੰਜਾਬ ਨੂੰ ਬਚਾਉਣ ਬਚਾਉਣ ਵਾਲੀ ਕੋਈ ਗੱਲ ਨਹੀਂ। ਇੱਥੇ ਅਰਵਿੰਦ ਕੇਜਰੀਵਾਲ ਦੇ ਲਾਲੇ ਦੀਆਂ ਜਿਹੜੀਆਂ ਬੀਜੇਪੀ ਦੀਆਂ ਨੀਤੀਆਂ, ਉਹਦੇ ਰਾਹੀਂ ਇਹ ਨੀਤੀਆਂ ਲਾਗੂ ਹੋ ਰਹੀਆਂ। ਇਹਦਾ ਜਵਾਬ ਪਹਿਲਾਂ ਵਾਲੇ ਸਰਕਾਰਾਂ ਨੂੰ ਵੀ ਮਿਲਦਾ ਰਿਹਾ, ਕਿਉਂਕਿ ਜਿਹੜੀਆਂ ਵੀ ਸਰਕਾਰਾਂ ਨੇ ਕਿਸਾਨਾਂ ਮਜ਼ਦੂਰਾਂ ਨਾਲ ਧੱਕਾ ਕੀਤਾ, ਉਹ ਸਰਕਾਰਾਂ ਨਹੀਂ ਰਹੀਆਂ। ਇੱਥੇ ਬੇਅਦਬੀ ਨੇ ਬਾਦਲਾਂ ਦੀ ਸਰਕਾਰ ਗਵਾ ਲਈ, ਇੱਥੇ ਗੁਟਕਾ ਸਾਹਿਬ ਦੀਆਂ ਝੂਠੀਆਂ ਸਹੁੰਆਂ ਨੇ ਕੈਪਟਨ ਦੀ ਸਰਕਾਰ ਗਵਾ ਲਈ। ਤਾਂ ਅੱਜ ਦਾ ਜਿਹੜਾ ਸਾਡੇ ਕਿਸਾਨਾਂ ਨਾਲ ਕੀਤਾ ਹੋਇਆ ਧੱਕਾ, ਇਹ ਪੰਜਾਬ ਸਰਕਾਰ ਦੇ ਜੜਾਂ ਦੇ ਵਿੱਚ ਤੇਲ ਪੈ ਚੁੱਕਿਆ। ਆਉਣ ਵਾਲੇ ਸਮੇਂ 'ਚ ਲੋਕ ਇਸ ਸਰਕਾਰ ਨੂੰ, ਇਸ ਮੁੱਖ ਮੰਤਰੀ ਨੂੰ ਮੂੰਹ ਤੋੜਵਾਂ ਜਵਾਬ ਦੇਣ।
ਜੇ ਗੱਲ ਕਰੀਏ, ਸੰਯੁਕਤ ਕਿਸਾਨ ਮੋਰਚੇ ਵੱਲੋਂ ਚੰਡੀਗੜ੍ਹ ਦਾ ਐਲਾਨ ਕੀਤਾ ਗਿਆ ਸੀਗਾ ਤੇ ਤੁਸੀਂ ਜਿਹੜੇ ਗੈਰ ਰਾਜਨੀਤਿਕ ਤੌਰ ਤੇ ਸ਼ੰਭੂ ਬਾਰਡਰ ਤੇ ਕਰ ਰਹੇ ਸੀਗੇ ਕਾਰਵਾਈ, ਧਰਨਾ ਚੱਲ ਰਿਹਾ ਸੀਗਾ, ਤੇ ਜੋ ਕਾਰਵਾਈ ਪਿਛਲੇ ਸਮੇਂ ਦੇ ਵਿੱਚ ਸਰਕਾਰ ਦੀ ਦਿਸ ਰਹੀ ਹੈਗੀ ਹੈ, ਕਿ ਲੱਗਦਾ ਕਿਸਾਨਾਂ ਨੂੰ ਇਕੱਠੇ ਹੋ ਕੇ ਦੁਬਾਰਾ ਫੇਰ ਘਰ ਕਰ ਦਿੱਤਾ, ਕਿਉਂਕਿ ਘਰਾਂ ਦੇ ਵਿੱਚ ਗ੍ਰਿਫਤਾਰ ਕੀਤਾ ਜਾਂਦਾ, ਹੁਣ ਵੀ ਕਈ ਕਿਸਾਨ ਜਿਹੜੇ ਹਜੇ ਵੀ ਜੇਲ੍ਹਾਂ ਦੇ ਵਿੱਚ ਬੰਦ ਹੈ।
ਦੇਖੋ, ਸਾਡੀ ਕੋਈ ਜਥੇਬੰਦੀਆਂ ਨਾਲ ਦੁਸ਼ਮਣੀ ਨਹੀਂ ਆਪਸ ਵਿੱਚ, ਸਾਡੀ ਵਿਚਾਰਧਾਰਾ ਵਖਰੇਵੇਂ ਆ, ਵਿਚਾਰਧਾਰਾ ਦੇ ਵਖਰੇਵੇਂ ਆ। ਆਗੂ ਜਦੋਂ ਹੁਣ ਸਾਡੇ ਆਗੂ ਬਾਹਰ ਆਉਣਗੇ ਜਾਂ ਜਿਹੜੇ ਆਗੂ ਬਾਹਰ ਆ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ, ਤਿੰਨ ਫੋਰਮ ਹੈ, ਤਿੰਨਾਂ ਫੋਰਮਾਂ ਦੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਐਡੀ ਜ਼ਬਰ ਕਰ ਰਹੀ ਸਰਕਾਰ ਦੇ ਖਿਲਾਫ ਵੱਡਾ ਐਕਸ਼ਨ ਖੜਾ ਹੋ ਸਕਦਾ।
ਇਹ ਜੇ ਮੰਨਦੇ ਹੋ ਤੁਸੀਂ, ਕਿਉਂਕਿ ਲੋਕ ਵੀ ਜੋ ਖਬਰਾਂ ਅਸੀਂ ਅਪਲੋਡ ਕਰਦੇ, ਥੱਲੇ ਕਮੈਂਟ ਕਰਦੇ ਆ ਕਿ ਇਹਨਾਂ ਦੀ ਆਪਸੀ ਸਾਂਝ ਨਾ ਹੋਣ ਕਾਰਨ ਸਰਕਾਰ ਨੇ ਫਾਇਦਾ ਚੁੱਕਿਆ, ਕਿਉਂਕਿ ਗੈਰ ਰਾਜਨੀਤਿਕ ਤੌਰ ਤੇ ਤੇ ਇੱਕ ਜਿਹੜਾ ਦੂਜਾ ਜਥੇਬੰਦੀ ਚੱਲਦੀ ਆ, ਇਹ ਵੱਖਰੇ ਹੋਣ ਕਾਰਨ ਜਿਹੜਾ ਸਰਕਾਰਾਂ ਨੇ ਫਾਇਦਾ ਚੁੱਕਿਆ, ਜਿਹਦਾ ਨੁਕਸਾਨ ਅੱਜ ਕਿਸਾਨ ਭੁਗਤ ਰਹੇ ਆ। ਪਰ ਦੂਜੇ ਪਾਸੇ ਲੋਕ ਕਹਿ ਰਹੇ ਨੇ ਕਿ ਇਹਨਾਂ ਵੱਲੋਂ ਹਰ ਇੱਕ ਮੁੱਦਾ ਚੁੱਕਿਆ ਜਾਂਦਾ ਸੀਗਾ, ਜਿਹਦੇ ਕਾਰਨ ਅੱਜ ਲੋਕ ਖੁਸ਼ ਨੇ ਕਿ ਜਿਹੜਾ ਖਨੌਰੀ ਬਾਰਡਰ ਵੀ ਜਿਹੜਾ ਖੁੱਲਿਆ ਹੈਗਾ।
ਦੇਖੋ, ਜਿਹੜੀ ਗੱਲ ਕਮੈਂਟ ਵਾਲਿਆਂ ਦੀ ਆ, ਕਮੈਂਟ ਤਾਂ ਕਰਦੇ ਆ ਸਰਕਾਰ ਦਾ ਜਿਹੜਾ IT cell ਹੁੰਦਾ, ਉਹ ਕਰਦੇ ਆ ਕਿਸਾਨਾਂ ਦੇ ਖਿਲਾਫ। ਜਿਹੜੇ ਕਿਸਾਨ ਵਿਰੋਧੀ ਆ, ਕਿਸਾਨਾਂ ਦੇ ਵਿਰੋਧੀ ਕਮੈਂਟ ਕਰਨਗੇ। ਸਵਾਦ ਉਦੋਂ ਆਉਂਦਾ ਜਦੋਂ ਜ਼ਮੀਨੀ ਲੈਵਲ ਤੇ ਲੜਾਈ ਲੜਨੀ ਪੈਂਦੀ ਆ, ਉਦੋਂ ਸਵਾਦ ਆਉਂਦਾ ਵੀ ਕਿਹੜੇ ਲੜਦੇ ਆ। ਸੋ ਸਰਕਾਰ ਹਮੇਸ਼ਾ ਹੀ ਲੜਨ ਵਾਲੇ ਲੋਕਾਂ ਤੇ ਜ਼ਬਰ ਕਰਦੀ ਆਈ ਆ ਤੇ ਆਉਣ ਵਾਲੇ ਸਮੇਂ 'ਚ ਸਰਕਾਰਾਂ ਨੇ ਕਰਨਾ।
ਉਹ ਅਸੀਂ ਦੇਖਣਾ ਜਾਂ ਸਾਡੇ ਕਿਸਾਨਾਂ ਨੇ, ਮਜ਼ਦੂਰਾਂ ਨੇ ਜਾਂ ਜਾਂ ਜਿਹੜੀਆਂ ਸਾਡੀਆਂ ਹੋਰ ਭਰਾਤਰੀ ਜਥੇਬੰਦੀਆਂ, ਉਹਨਾਂ ਨੇ ਦੇਖਣਾ ਵੀ ਅਸੀਂ ਲੋਕਾਂ ਦੀ ਲੜਾਈ ਕਿਵੇਂ ਲੜਨੀ ਹੈ। ਕਮੈਂਟ ਵਾਲਿਆਂ ਦੀ ਕੋਈ ਪਰਵਾਹ ਨਹੀਂ ਕਰਨੀ ਚਾਹੀਦੀ ਸੀ। ਇਹ IT cell ਆ, ਇਹਨਾਂ ਨੇ ਹਮੇਸ਼ਾ ਹੀ ਲੜਨ ਵਾਲੇ ਲੋਕਾਂ ਦੇ ਖਿਲਾਫ ਭੁਗਤਣਾ ਤੇ ਸਰਕਾਰਾਂ ਦੇ ਹੱਕ 'ਚ ਭੁਗਤਣਾ।
ਡੱਲੇਵਾਲ ਸਾਹਿਬ ਦੀ ਗੱਲ ਕਰੀਏ ਤਾਂ ਕੋਈ ਗੱਲਬਾਤ ਤੁਹਾਡੀ ਜਥੇਬੰਦੀ ਤੌਰ ਤੇ ਹੋਈ ਹੈ, ਕਿਵੇਂ ਸਿਹਤ ਹੈਗੀ ਆ ਜਾਂ ਕਿੱਥੇ ਉਹਨੂੰ ਰੱਖਿਆ ਗਿਆ ਹੈਗਾ?
ਦੇਖੋ, ਜਿੰਨੀ ਕੁ ਗੱਲ ਸਾਨੂੰ ਪਤਾ ਵੀ ਪਟਿਆਲਾ ਰਜਿੰਦਰਾ ਹਸਪੀਟਲ ਦੇ ਵਿੱਚ ਉਹਨਾਂ ਨੂੰ ਡਿਟੇਨ ਕੀਤਾ ਸੀਗਾ ਕੱਲ। ਉਹਨਾਂ ਨੇ ਜਗ੍ਹਾ ਬਦਲਦੀ ਰਹਿੰਦੀ ਆ ਸਰਕਾਰ, ਤਾਂ ਉਹਨਾਂ ਨੇ ਜਿਹੜਾ ਪਾਣੀ ਤੱਕ ਦਾ ਤਿਆਗ ਕੀਤਾ, ਮਰਨ ਵਰਤ ਤਾਂ ਜਾਰੀ ਹੈ ਨਾ ਉਹਨਾਂ ਦਾ, ਪਾਣੀ ਵੀ ਛੱਡਤਾ ਉਹਨਾਂ ਨੇ। ਤਾਂ ਨਾਲ ਦੀ ਨਾਲ ਜਿਹੜੀ ਹਲਕੀ ਜਿਹੀ ਏਡ ਲੈ ਰਹੇ ਸੀ, ਜਿਹਨੂੰ ਅਸੀਂ ਮਜਬੂਰ ਕੀਤਾ ਸੀ ਡੱਲੇਵਾਲ ਸਾਹਿਬ ਨੂੰ ਕਿ ਕੇਂਦਰ ਦੇ ਨਾਲ ਮੀਟਿੰਗ ਆਪਣੀ ਸੱਦਾ ਆ ਗਿਆ, ਤੁਸੀਂ ਅ, ਹਲਕੀ ਜਿਹੀ ਏਡ ਲੈਣ ਲਈ ਤਿਆਰ ਹੋ ਜਾਓ, ਕਿਉਂਕਿ ਸਾਡੀ ਬੇਨਤੀ ਹੈ, ਨਹੀਂ ਅਸੀਂ ਵੀ ਖਾਣਾ ਪਾਣੀ ਛੱਡ ਦਿਆਂਗੇ। ਤਾਂ ਮਜ- ਸਾਡੀ ਮਜਬੂਰੀ ਬਸ ਪ੍ਰਧਾਨ ਜੀ ਨੇ ਉਹ ਫੈਸਲਾ ਲਿਆ ਸੀ, ਜਿਹੜੇ ਫੈਸਲੇ ਤੋਂ ਅੱਜ ਵੀ ਉਸ ਫੈਸਲੇ ਤੇ ਖੜੇ ਆ। ਉਹਨਾਂ ਨੇ ਜਿਹੜਾ ਹਲਕੀ ਜਿਹੀ ਏਡ ਲੈਣ ਤੋਂ ਵੀ ਇਨਕਾਰ ਕਰਤਾ, ਕਿਉਂਕਿ ਉਹਨਾਂ ਨੂੰ ਪਤਾ ਕਿ ਮੇਰੀ ਜ਼ਿੰਦਗੀ ਨਾਲੋਂ ਜ਼ਿਆਦਾ ਅੱਜ ਉਹਨਾਂ ਕਿਸਾਨਾਂ ਦੀ ਜ਼ਿੰਦਗੀ ਜ਼ਿਆਦਾ ਜ਼ਰੂਰੀ ਹੈ ਜਿਹੜੇ ਸੱਤ ਲੱਖ ਤੋਂ ਵੱਧ ਕਿਸਾਨ ਸ਼ਹੀਦ ਹੋ ਗਏ, ਉਹਨਾਂ ਦੇ ਪਰਿਵਾਰਾਂ ਨੂੰ ਐਮਐਸਪੀ ਦੀ ਲੋੜ ਆ। ਰੋਜ਼ ਭਾਰਤ ਦੇ ਵਿੱਚ ਚਾਰ ਹਜ਼ਾਰ ਕਿਸਾਨ ਖੇਤਾਂ ਦੇ ਵਿੱਚੋਂ ਹੱਥ ਖੜਾ ਕਰਕੇ ਜਾ ਰਿਹਾ ਹੈ। ਜਿਹੜੀ ਗੱਲ ਸਰਕਾਰ ਘਵਾਉਣਾ ਚਾਹੁੰਦੀ ਸੀ ਨਾ ਵੀ ਖੇਤੀ ਘਾਟੇਮੰਦ ਸੌਦਾ, ਤਾਂ ਚਾਰ ਹਜ਼ਾਰ ਕਿਸਾਨ ਅੱਜ ਹਰ ਰੋਜ਼ ਖੇਤਾਂ ਦੇ ਵਿੱਚੋਂ ਹੱਥ ਖੜਾ ਕਰਕੇ ਜਾ ਰਿਹਾ। ਸੋ ਉਹਨਾਂ ਦੀ ਪਰਵਾਹ ਕਰਦਾ ਹੋਇਆ ਸਾਡਾ ਉਹ ਆਗੂ ਨਿਰਧੜਕ, ਸਾਡਾ ਜਰਨੈਲ ਅੱਜ ਉਸੇ ਫੈਸਲੇ ਤੇ ਖੜਾ। ਉਹਨਾਂ ਨੇ ਪਾਣੀ ਤੱਕ ਦਾ ਤਿਆਗ ਕੀਤਾ, ਟ੍ਰੀਟਮੈਂਟ ਜਿਹੜਾ ਹਲਕਾ ਜਿਹਾ ਸੀ ਉਹ ਤੋਂ ਇਨਕਾਰ ਕੀਤਾ। ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿਹੋ ਜਿਹਾ ਕੋਈ ਹੋਰ ਫੈਸਲਾ ਆਉਂਦਾ ਜਾਂ ਕਿਹੋ ਜਿਹੀ ਲੜਾਈ, ਕਿਹੋ ਜਿਹੀ ਮੂਵਮੈਂਟ ਖੜੀ ਹੁੰਦੀ ਆ। ਹਰ ਤਰ੍ਹਾਂ ਦੀ ਲੜਨ ਲਈ ਤਿਆਰ ਆ।
ਧੰਨਵਾਦ ਜੀ ਜੀ। ਸੋ ਇਹ ਸਨ ਅ, ਭਾਰਤੀ ਕਿਸਾਨ ਯੂਨੀਅਨ ਏ- ਏਕਤਾ ਸਿੱਧੂਪੁਰਾ ਦੇ ਅ, ਆਗੂ ਜਤਿੰਦਰ ਸਿੰਘ ਪਿੰਡਰ, ਜਿਨ੍ਹਾਂ ਵੱਲੋਂ ਬਾਖੂਬੀ ਸਰਕਾਰ ਤੇ ਸਵਾਲ ਖੜੇ ਕੀਤੇ ਗਏ ਨੇ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਜਿਹੜੀ ਮੀਟਿੰਗ ਵੀ ਰੱਖੀ ਗਈ ਹੈ, ਕਿਸਾਨ ਅਗਲਾ ਕੀ ਸੰਘਰਸ਼ ਵਿੱਢਦੇ ਨੇ, ਕਿਉਂਕਿ ਅ, ਗੱਲ ਕਰੀਏ ਤਾਂ ਪਿੰਡ ਡੱਲੇਵਾਲੇ ਦੇ ਵਿੱਚ ਪੱਕਾ ਮੋਰਚਾ ਜਿਹੜਾ ਅੱਜ ਕਿਸਾਨ ਡੱਲੇਵਾਲ ਦੀ ਰਿਹਾਈ ਅਤੇ ਹੋਰ ਕਿਸਾਨਾਂ ਦੀ ਰਿਹਾਈ ਨੂੰ ਲੈ ਕੇ ਦੇ ਨਾਲ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜਾ ਸ਼ੁਰੂ ਹੋ ਚੁੱਕਿਆ ਹੈਗਾ। ਕੈਮਰਾਮੈਨ ਧਰਮਿੰਦਰ ਨਾਲ khabarnama ਲਈ ਜਗਤਾਰ ਸਿੰਘ।